ਭਾਵੇਂ ਪੰਜਾਬ ਦੇ ਵਿੱਚ ਹੜ੍ਹ ਤੋਂ ਬਾਅਦ ਹੋਈ ਤਬਾਹੀ ਦੀ ਭਰਪਾਈ ਲਈ ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ, ਪਰ ਲੁਧਿਆਣਾ ਦੇ ਪਿੰਡ ਸਸਰਾਲੀ ਕਲੋਨੀ ਦੇ ਵਿੱਚ ਨਾ ਹੀ ਲੋਕਾਂ ਦੀਆਂ ਜ਼ਮੀਨਾਂ ਰਹੀਆਂ, ਨਾ ਹੀ ਫਸਲ, ਕਿਉਂਕਿ ਸਤਲੁਜ ਦਰਿਆ ਦਾ ਵਹਾਅ ਇੱਕ ਪਾਸੇ ਹੋਣ ਕਰਕੇ 300 ਏਕੜ ਤੋਂ ਵੱਧ ਜ਼ਮੀਨ ਪਾਣੀ ਦੇ ਵਿੱਚ ਹੜ੍ਹ ਗਈ। ਲੱਖਾਂ ਦੀਆਂ ਜ਼ਮੀਨਾਂ ਦਾ ਕਿਸਾਨਾਂ ਦਾ ਨੁਕਸਾਨ ਹੋ ਗਿਆ, ਨਾਲ ਹੀ ਫਸਲ ਦਾ ਨੁਕਸਾਨ ਹੋਇਆ ਤੇ ਨਾਲ ਹੀ ਜ਼ਮੀਨ ਦਾ। ਹਲੇ ਵੀ ਲਗਾਤਾਰ ਸਤਲੁਜ ਦਰਿਆ ਦਾ ਪਾਣੀ ਜ਼ਮੀਨਾਂ ਨੂੰ ਖੋਰਾ ਲਗਾ ਰਿਹਾ, ਰੋਜ਼ਾਨਾ ਜ਼ਮੀਨ ਹੜ੍ਹ ਜਾਂਦੀ ਹੈ। ਇਸ ਨੂੰ ਲੈ ਕੇ ਨੇੜੇ ਤੇੜੇ ਦੀਆਂ 22 ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਪੰਜਾਬ ਦੇ ਗਵਰਨਰ ਨੂੰ ਇੱਕ ਚਿੱਠੀ ਲਿਖ ਕੇ ਇਸ ਸੰਬੰਧੀ ਫੌਜ ਨੂੰ ਤੁਰੰਤ ਲਾ ਕੇ ਇਸ ਦਾ ਹੱਲ ਕਰਨ ਦੀ ਅਪੀਲ ਕੀਤੀ ਗਈ ਹੈ, ਜਿਸ ਤੋਂ ਬਾਅਦ ਅੱਜ ਫੌਜ ਦੇ ਅਧਿਕਾਰੀ ਮੌਕਾ ਦੇਖਣ ਪਹੁੰਚੇ ਨੇ।
ਮੈਂ ਪਿੰਡ ਦਾ ਬੇੜਾ ਗਰਕ ਹੋ ਰਿਹਾ ਜੀ, ਕੋਈ ਸਰਕਾਰ ਨਹੀਂ ਸੁਣ ਰਹੀ ਸਾਡੀ, ਕੋਈ ਹੋਰ ਬਾਹਰਲਾ ਬੰਦਾ ਨਹੀਂ ਆ ਰਿਹਾ ਹੈਗਾ। ਆ ਮਿੱਟੀ ਵਾਲੇ ਬੋਰੇ ਮਿੱਟੀ ਭਰ ਭਰ ਲਾਈ ਜਾਂਦੇ ਆ, ਭਾਵੇਂ ਮੇਰੀ ਗੱਲ ਦਾ ਗੁੱਸਾ ਹੀ ਕਰਨ, ਜਿੰਨਾ ਬੋਰਾ ਲਾਇਆ ਸਾਰਾ ਗਾਇਬ।
ਸਰ, ਕਿਵੇਂ ਲੱਗਦਾ, ਬੀਤੇ ਦਿਨੀ ਡਿਪਟੀ ਕਮਿਸ਼ਨਰ ਲੁਧਿਆਣਾ ਨੇ ਆਰਮੀ ਨੂੰ ਚਿੱਠੀ ਲਿਖੀ ਆ, ਕਿਉਂਕਿ ਲਗਾਤਾਰ ਜਿਹੜਾ ਬੰਨ ਡੈਮੇਜ ਹੁੰਦਾ ਜਾ ਰਿਹਾ, ਆਰਮੀ ਨੂੰ ਵੀ ਚਿੱਠੀ ਲਿਖੀ ਆ। ਉਧਰੋਂ ਪਿੰਡ ਦੇ ਸਰਪੰਚਾਂ ਅਤੇ ਪਿੰਡ ਵਾਸੀਆਂ ਨੇ ਮਤਾ ਪਾਇਆ, ਗਵਰਨਰ ਨੂੰ ਵੀ ਭੇਜਿਆ ਵੀ ਇੱਥੇ ਆਰਮੀ ਲਾਈ ਜਾਵੇ।
ਹਾਂਜੀ, ਚਿੱਠੀ ਪਾਈ ਆ, ਕੱਲ ਕਰਾ ਪਾਈ ਆ, ਅੱਜ ਪਾਈ ਆ। ਉਹਦਾ ਤਾਂ ਅਜੇ ਕੋਈ ਜਵਾਬ ਦਾ ਬਾਬਾ ਤਾਂ ਹੀ ਅਜੇ ਤੱਕ ਕੋਈ ਆਇਆ ਨਹੀਂ ਹੈਗਾ, ਅਜੇ ਕੋਈ ਨਹੀਂ ਆਇਆ ਹੈਗਾ ਇੱਥੇ।
ਆ ਕਿਵੇਂ ਲਾ ਰਿਹਾ, ਮਸ਼ੀਨਰੀ ਲੱਗੀ ਹੋਈ ਆ, ਲਗਾਤਾਰ ਬੰਨ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਦੀਆਂ ਟੀਮਾਂ ਲੱਗੀਆਂ ਹੋਈਆਂ ਆ।
ਇਹ ਜਿੰਨੀਆਂ ਮਰਜ਼ੀ ਲੱਗੀ ਜਾਣ, ਇਹਨਾਂ ਨੂੰ 2 ਮਹੀਨੇ ਹੋ ਚੱਲੇ ਲੱਗਿਆਂ ਨੂੰ, ਇੱਕ ਵੀ ਨਹੀਂ ਬੋਰਾ ਰਿਹਾ ਹੈਗਾ। ਲਾਈ ਜਾਣ, ਹੁਣ ਵੀ ਰੋਜ਼ ਲਾਉਂਦੇ ਆ ਇਹ। ਇਹਨਾਂ ਦਾ ਆਪਣੇ ਪੈਸੇ ਕਮਾਉਣ ਲੱਗੇ ਹੋਏ ਆ, ਜਿੰਨੇ ਭਰ ਕੇ ਲਾ ਲੈਣਾ ਬੋਰੇ ਸ਼ਾਮ ਨੂੰ ਲੈ ਜਾਂਦੇ, ਸਵੇਰੇ ਹੋਰ ਲਾਉਂਦੇ ਆ। ਲੱਖਾਂ ਕਰੋੜਾਂ ਬੋਰਾ ਹੜ ਗਿਆ, 10 ਕਿੱਲੇ ਦਰਿਆ ਵਿੱਚ ਸੀਗਾ, ਉੱਥੋਂ ਬੋਰਾ ਲਾਉਂਦੇ ਜਾਂਦੇ ਆ। ਬੋਰੇ ਦਾ ਇੱਕ ਕੰਮ ਵੀ ਭੋਰਾ ਵੀ ਕਰੇ ਤਾਂ ਵੀ ਮੰਨਦੇ ਆ ਅਸੀਂ। ਇਹ ਤਾਂ ਨਜਾਇਜ਼ ਆ, ਪੈਸੇ ਪਾਈ ਜਾਂਦੇ, ਲੱਗੀ ਜਾਂਦੇ ਆ।
ਕੀ ਲੱਗਦਾ, ਮੌਸਮ ਸਾਫ਼ ਹੋ ਚੁੱਕਿਆ, ਪਾਣੀ ਦੀ ਰਫ਼ਤਾਰ ਉਦਾਂ ਹੀ ਆ, ਪਾਣੀ ਦਾ ਪੱਧਰ ਕਿਤੇ ਘਟ ਗਿਆ? ਪਾਣੀ 20,000 ਦੇ ਕਰੀਬ ਕਿਤੇ ਪਾਣੀ ਚੱਲ ਰਿਹਾ, 770 ਤੇ ਜਿਹੜੀ ਸਤਲੁਜ ਤੇ ਗੇਜ ਹੈ।
ਨਹੀਂ ਜੀ, ਪਾਣੀ ਕੋਈ ਨਹੀਂ ਘਟਿਆ। ਸਾਡੀ ਸੁਰਤ ਜਦੋਂ ਦਾ ਲੱਗਿਆ ਪਾਣੀ ਇੰਨਾ ਹੀ ਆ। ਸਾਡੀ ਜ਼ਮੀਨ ਵੱਢੀ ਜਾਂਦਾ, ਬਾਹਰ ਨੂੰ ਆਈ ਜਾਂਦਾ, ਵੱਢੀ ਜਾਂਦਾ, ਬਾਹਰ ਨੂੰ ਆਈ ਜਾਂਦਾ। ਪਾਣੀ ਦਾ ਕੋਈ ਘਟਾ ਨਹੀਂ ਹੈਗਾ। ਇਹਨਾਂ ਦਾ ਪਾਣੀ ਫੁੱਲ ਆ ਜੇ ਉਹ ਵਧੀਆ ਵਾ, ਜਗ੍ਹਾ ਨਹੀਂ ਢਾਊਗੀ, ਪਰ ਹੁਣ ਪਾਣੀ ਆਂਦਾ ਸਾਰਾ ਢਾਈ ਇਹਨੂੰ।
ਕਿੰਨੀ ਕੁ ਫਸਲ ਤਬਾਹ ਹੋ ਚੁੱਕੀ ਆ, ਕਿੰਨੇ ਖੇਤ ਜਿਹੜੇ ਆ ਗਏ ਆ? ਕਿਹਾ ਜਾ ਰਿਹਾ ਕਿ 1.5 ਕਿਲੋਮੀਟਰ ਤੱਕ ਜਿਹੜਾ ਆ ਗਿਆ, 20 ਫੁੱਟ ਥੱਲੇ।
350 ਕਿੱਲਾ ਜੀ ਦਰਿਆ 'ਚ ਹੜ ਗਿਆ। ਕਮਾਦ ਲੱਗੀ, ਝੋਨਾ ਲੱਗਾ, ਪਪੂਲਰ ਲੱਗੇ ਹੋਏ ਸੀ। ਹੁਣ 12-13 ਕਿੱਲੇ ਬਾਹਰ ਆ ਗਏ ਆ। 12-13 ਕਿੱਲੇ ਬਾਹਰ ਚੱਲ ਰਿਹਾ ਦਰਿਆ। ਉਹ ਤੋਂ ਅੱਗੇ ਹੁਣ 15-16 ਕਿੱਲੇ ਉਹ ਘਰ ਨੂੰ ਖਤਰਾ ਹੋ ਗਿਆ ਵਾ। ਕੁਲਦੀਪ ਕਿਆਂ ਨੂੰ 2 ਕਿੱਲਿਆਂ ਦੀ ਬਾਟ ਰਹਿ ਗਈ ਸਾਰੀ, ਦੇਖ ਲਓ ਜਾ ਕੇ, ਚੈੱਕ ਕਰ ਲਓ। ਪਾਣੀ ਦਿਨ ਪਰ ਦਿਨ ਢਾਹਾਂ ਮਾਰਦਾ ਰਿਹਾ। ਜਿਹੜਾ ਆਰਜ਼ੀ ਤੌਰ ਤੇ ਬੰਨ ਲਾਇਆ ਸੀ ਉਹ ਵੀ ਖਤਮ ਹੋ ਚੱਲਿਆ ਵਾ।
ਕਿਵੇਂ ਲੱਗਦਾ?
ਹਾਲਾਤ ਤਾਂ ਜੀ ਚਲੋ ਆਪਾਂ ਕੀ ਕਹਿ ਸਕਦੇ ਹਾਂ, ਖਰਾਬ ਹੀ ਨੇ। ਆਪਾਂ ਬਾਕੀ ਕੰਟਰੋਲ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਦੇਖੋ, ਅਸੀਂ ਦਿਨ ਰਾਤ ਲੱਗੇ ਹੋਏ ਆ ਤੇ ਅਸੀਂ ਪਲੇਟਫਾਰਮ ਤਿਆਰ ਕਰ ਰਹੇ ਹਾਂ ਤੇ ਆ ਵੀ ਹੁਣ ਅਸੀਂ ਇਹਨੂੰ ਟਿੱਪ ਕਰ ਦੇਣਾ ਤੇ ਬਿਲਕੁਲ ਇਹਦੇ ਨਾਲ ਸਾਡਾ ਜਦੋਂ ਪਲੇਟਫਾਰਮ ਬਣ ਗਿਆ, ਇੱਕ ਸਾਡੀ ਟੀਮ ਉੱਧਰ ਲੱਗੀ ਹੋਈ ਹੈ, ਇੱਕ ਇੱਧਰ ਲੱਗੀ ਹੋਈ ਹੈ, ਬਾਕੀ ਇੱਕ ਟੀਮ ਸਾਡੀ ਉੱਧਰ ਲੱਗੀ ਹੋਈ ਹੈ। ਤੇ ਸਾਰੀ ਟੀਮਾਂ ਜਦੋਂ ਇੱਕ ਵਾਰ ਸਾਨੂੰ ਪਲੇਟਫਾਰਮ ਬਣ ਗਿਆ ਤੇ ਆਪਸ 'ਚ ਸਾਰੀ ਅਸੀਂ ਜਿਹੜੇ ਕਿ ਮਿਲਾ ਦੇਣੇ ਆ ਤੇ ਜਿਹੜੀ ਢਾਹ ਨੂੰ ਆਪਾਂ ਰੋਕ ਦੇਣਾ ਹੈਗਾ।
ਕੀ ਲੱਗਦਾ ਕੀ ਆ ਇਹਨਾਂ ਪਿੰਡ ਵਾਸੀਆਂ ਨੇ ਵੀ ਗਵਰਨਰ ਨੂੰ ਚਿੱਠੀ ਲਿਖੀ ਹੈ ਕਿ ਆਰਮੀ ਭੇਜੀ ਜਾਵੇ, ਡਿਪਟੀ ਕਮਿਸ਼ਨਰ ਲੁਧਿਆਣਾ ਨੇ ਵੀ ਚਿੱਠੀ ਲਿਖੀ ਆ ਵੀ ਆਰਮੀ ਭੇਜੀ ਜਾਵੇ, ਮੋਰਚਾ ਸੰਭਾਲਿਆ ਜਾਵੇ, ਕਿਉਂਕਿ ਲਗਾਤਾਰ ਜਿਹੜੀਆਂ ਜ਼ਮੀਨਾਂ ਕਿਸਾਨਾਂ ਦੀਆਂ ਪਾਣੀ ਦੇ ਵਿੱਚ ਤਬਾਹ ਹੋ ਰਹੀਆਂ।
ਨਹੀਂ, ਬਿਲਕੁਲ, ਦੇਖੋ ਅਸੀਂ ਆਪਣੀ ਭਰਪੂਰ ਕੋਸ਼ਿਸ਼ ਕਰ ਰਹੇ ਹਾਂ ਕਿ ਜ਼ਮੀਨਾਂ ਨਾ ਪਾਣੀ ਦੇ ਵਿੱਚ ਖੁਰਨ, ਢਾਹ ਨਾ ਲੱਗੇ। ਸਾਨੂੰ ਇੱਕ ਮਹੀਨਾ ਹੋ ਗਿਆ, ਅਸੀਂ ਇਸੇ ਚੀਜ਼ ਦੇ ਵਿੱਚ ਲੱਗੇ ਹੋਏ ਹਾਂ। ਬਾਕੀ ਦੇਖੋ ਸਾਡੀ ਤਾਂ ਕੋਸ਼ਿਸ਼ਾਂ ਨੇ, ਜਲਦੀ ਅਸੀਂ ਇਹ ਚੀਜ਼ ਦਾ ਹੱਲ ਕਰ ਲਾਂਗੇ।
ਕਿੰਨੀ ਕੁ ਲੇਬਰ ਲੱਗੀ ਹੋਈ ਹੈ ਜੀ?
ਫਿਲਹਾਲ ਤਾਂ ਹਰੇਕ ਜਗ੍ਹਾ ਤੇ ਸਾਡੇ 30 30 40 40 ਬੰਦੇ ਡਿਪਲੋਏ ਕੀਤੇ ਹੋਏ ਨੇ। ਕੁਝ ਬੰਦੇ ਥੈਲੇ ਭਰ ਰਹੇ ਨੇ, ਕੁਝ ਟਿੱਪ ਕਰ ਰਹੇ ਨੇ।
ਕੀ ਲੱਗਦਾ ਉਧਰੋਂ ਬੰਨ ਲੱਗਦਾ ਤੇ ਇੱਧਰਲੇ ਪਾਸੇ ਟੁੱਟ ਜਾਂਦਾ ਹੈ?
ਇਹੀ ਚੀਜ਼ ਆਈ ਤਾਂ ਹੀ ਅਸੀਂ ਨਾ ਸੈਪਰੇਟ ਸੈਪਰੇਟ ਜਗ੍ਹਾ ਤੋਂ, ਤਿੰਨ ਚਾਰ ਜਗ੍ਹਾ ਤੋਂ ਕੰਮ ਚਲਾ ਰਹੇ ਹਾਂ ਤਾਂ ਕਿ ਜਿਹੜਾ ਹੈਗਾ ਢਾਹ ਨੂੰ ਰੋਕਿਆ ਜਾਵੇ ਤੇ ਪਾਣੀ ਨੂੰ ਵੱਧ ਤੋਂ ਵੱਧ ਉਧਰ ਨੂੰ ਰਿਪੈਲ ਕੀਤਾ ਜਾਵੇ। ਪਾਣੀ ਇੱਧਰ ਆ ਰਿਹਾ, ਇੱਧਰੋਂ ਅਸੀਂ ਰਿਪੈਲ ਕਰਾਂਗੇ, ਪਲੇਟਫਾਰਮ ਤਿਆਰ ਕਰਾਂਗੇ।
ਉੱਥੇ ਹੀ ਭਾਜਪਾ ਦੇ ਬੁਲਾਰੇ ਬਲੀਆਵਾਲ ਵੀ ਮੌਕੇ ਤੇ ਪਹੁੰਚੇ ਹੋਏ ਸਨ, ਜਿਨ੍ਹਾਂ ਨੇ ਕਿਹਾ ਕਿ ਪਿੰਡਾਂ ਦੀਆਂ ਪੰਚਾਇਤਾਂ ਦੇ ਨਾਲ ਮਿਲ ਕੇ ਗਵਰਨਰ ਨੂੰ ਇੱਕ ਪੱਤਰ ਲਿਖਿਆ, ਜਿਸ ਤੋਂ ਬਾਅਦ ਫੌਜ ਦੇ ਅਧਿਕਾਰੀ ਪਹੁੰਚੇ। ਫਿਲਹਾਲ ਹਲੇ ਕੰਮ ਸ਼ੁਰੂ ਨਹੀਂ ਕੀਤਾ ਗਿਆ, ਉੱਥੇ ਪੂਰੀ ਵਿਉਂਤਬੰਦੀ ਬਣਾਈ ਜਾਵੇਗੀ ਕਿ ਕਿਸ ਤਰ੍ਹਾਂ ਲੋਕਾਂ ਨੂੰ ਰਾਹਤ ਮਿਲ ਸਕੇ।
27 ਅਗਸਤ ਨੂੰ ਅਸੀਂ ਪ੍ਰਸ਼ਾਸਨ ਨੂੰ ਕਿਹਾ ਸੀ ਕਿ ਇਹ ਜਿੰਨੇ ਵੀ ਸਾਡੇ ਇਲਾਕੇ ਦੇ ਬੰਨ ਨੇ, ਇਹਨਾਂ ਦੀ ਖਿਆਲ ਕਰ ਲਓ, ਜ਼ਮੀਨਾਂ ਨੂੰ ਰੋੜਦਾ ਆ ਰਿਹਾ ਵਾ ਇਹ ਜਿਹੜਾ ਪਾਣੀ ਹੈਗਾ ਦਰਿਆ ਵਾ। ਅੱਜ ਆਪਾਂ 25 ਸਤੰਬਰ ਦੇ ਵਿੱਚ ਖੜੇ ਆ, ਸੋ ਅਜੇ ਵੀ ਇਹ ਢਾਲ ਜਾਰੀ ਹੈ। ਲੋਕਾਂ ਦੀਆਂ ਲੱਖਾਂ ਦੀਆਂ ਜ਼ਮੀਨਾਂ ਨੇ ਜਿਹੜਾ ਇਹ ਪਾਣੀ ਵਹਾ ਕੇ ਲਈ ਜਾ ਰਿਹਾ। ਕੱਲ ਸਾਨੂੰ ਬੇਨਤੀ ਕੀਤੀ 22 ਪਿੰਡਾਂ ਦੀਆਂ ਪੰਚਾਇਤਾਂ ਨੇ ਕਿ ਗਵਰਨਰ ਸਾਹਿਬ ਨੂੰ ਲਿਖਿਆ ਕਿ ਇੱਥੇ ਆਰਮੀ ਦੀ ਲੋੜ ਹੈਗੀ ਆ, ਕਿਉਂਕਿ ਜਿਹੜਾ ਉੱਥੇ ਰਿਵਰ ਬੈੱਡ ਬਣ ਗਿਆ, ਉੱਪਰ ਸੈਂਡ ਬੈੱਡ ਬਣ ਗਿਆ, ਜਦ ਤੱਕ ਉਹਨੂੰ ਖੋਰਿਆ ਨਹੀਂ ਜਾਂਦਾ, ਉਹਨੂੰ ਪੱਟਿਆ ਨਹੀਂ ਜਾਂਦਾ, ਤਾਂ ਦਰਿਆ ਆਪਦਾ ਰੁੱਖ ਉਧਰ ਨੂੰ ਲੈ ਕੇ ਨਹੀਂ ਜਾਊਗਾ। ਸੋ ਅਸੀਂ ਉਹਨਾਂ ਨੂੰ ਲਿਖਿਆ, ਰਾਤ ਵੀ ਮੇਰੀ 8:30 ਵਜੇ ਉਹਨਾਂ ਨਾਲ ਗੱਲ ਹੋਈ ਆ, ਉਹਨਾਂ ਨੂੰ ਡਿਟੇਲ ਦਿੱਤੀ ਹੈ ਸਾਰੀ ਕਿ ਕੀ ਹੋ ਰਿਹਾ ਵਾ। ਸੋ ਸਵੇਰੇ ਜਦੋਂ ਆਇਆ ਤਾਂ ਆਰਮੀ ਦੀ ਐਡਵਾਂਸ ਟੀਮ ਆ ਚੁੱਕੀ ਆ, ਨਿਰੀਖਣ ਕਰਨ ਦੇ ਲਈ ਆਈ ਆ ਕਿ ਕੀ ਇੱਥੇ ਕੀਤਾ ਜਾ ਸਕਦਾ, ਕਿ ਆਰਜੀ ਬੰਨ ਕੀ ਕਹਿੰਦੇ ਆ ਪੁਲ ਬਣਾਇਆ ਜਾਵੇ ਜਾਂ ਬੇੜੇ ਲਿਆਂਦੇ ਜਾਣ, ਜਿਹਦੇ ਨਾਲ ਉਸ ਨੂੰ ਪੱਟਿਆ ਜਾਵੇ ਤੇ ਇਹਨੂੰ ਰਸਤਾ ਸਿੱਧਾ ਕੀਤਾ ਜਾਵੇ ਦਰਿਆ ਦਾ। ਸੋ ਸਾਰਿਆਂ ਦੀਆਂ ਕੋਸ਼ਿਸ਼ਾਂ ਜਾਰੀ ਨੇ, ਪਿੰਡਾਂ ਦੇ ਨਾਲ ਖਲੋਤਿਆਂ ਸਾਡਾ ਫਰਜ਼ ਹੈ ਖਲੋਣਾ। ਸੋ ਜਿਹੜਾ ਸਾਡਾ ਮੰਤਰੀ ਸਾਹਿਬ ਨੇ, ਡਿਜ਼ਾਸਟਰ ਮੈਨੇਜਮੈਂਟ ਮੰਤਰੀ ਸਾਹਿਬ, ਉਹ ਆਪਦੇ ਹਲਕੇ ਦਾ ਡਿਜ਼ਾਸਟਰ ਰੋਕਣ ਦੇ ਵਿੱਚ ਨਾਕਾਮਯਾਬ ਨੇ। ਸੋ ਸਾਡੇ ਸਾਰੇ ਲੋਕਾਂ ਦੀਆਂ, ਸਾਰੇ ਪ੍ਰਸ਼ਾਸਨ ਦੀਆਂ ਕੋਸ਼ਿਸ਼ਾਂ ਨੇ ਕਿ ਇਸ ਜਿਹੜੀ ਢਾਹ ਲੱਗਦੀ ਪਈ ਆ ਇਹਨੂੰ ਰੋਕਿਆ ਜਾਵੇ ਤੇ ਉੱਥੋਂ ਜਦੋਂ ਡੀਸਿਲਟਿੰਗ ਕਰਕੇ ਪਾਣੀ ਅਸਲ ਜਿੱਥੇ ਵਹਿੰਦਾ ਉੱਥੇ ਵਹਾਇਆ ਜਾਵੇ, ਇਸ ਦੀ ਕੋਸ਼ਿਸ਼ ਜਾਰੀ ਹੈ ਸਾਡੀ।
ਸੋ ਦੱਸ ਦਈਏ ਕਿ ਲਗਾਤਾਰ ਸਸਰਾਲੀ ਕਲੋਨੀ ਦੇ ਵਿੱਚ ਇੱਥੇ ਕਾਫੀ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ, ਜਿਸ ਤੋਂ ਬਾਅਦ ਹੁਣ ਲਗਾਤਾਰ ਕਿਸਾਨਾਂ ਨੂੰ ਰਾਹਤ ਮਿਲਣ ਦੀ ਥਾਂ ਹੋਰ ਵੀ ਨੁਕਸਾਨ ਹੁੰਦਾ ਨਜ਼ਰ ਆ ਰਿਹਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।